ਕੈਨੇਡਾ ਇੱਕ ਐਸਾ ਦੇਸ਼ ਜਿਸ ਨੂੰ ਦੁਨੀਆ ਭਰ ਦੇ ਲੋਕ ਆਪਣੇ ਸੁਪਨਿਆਂ ਦੀ ਮੰਜ਼ਿਲ ਮੰਨਦੇ ਨੇ, ਪਰ ਹੁਣ ਇਹ ਸੁਪਨਿਆਂ ਦੀ ਧਰਤੀ ਨਹੀਂ ਰਹਿ ਗਈ। ਕੈਨੇਡਾ ਜੋ ਕੱਲ੍ਹ ਤੱਕ ਲੋਕਾਂ ਲਈ ਸੁਨਹਿਰੀ ਮੌਕਿਆਂ ਦੀ ਧਰਤੀ ਸੀ, ਅੱਜ ਉਹੀ ਕੈਨੇਡਾ ਲੋਕਾਂ ਲਈ ਡਰਾਵਨਾ ਸੁਪਨਾ ਬਣ ਚੁੱਕਾ ਹੈ। ਕਦੇ ਵੀਜ਼ਾ ਲੈ ਕੇ ਆਉਣ ਦੇ ਸੁਪਨੇ ਹੁਣ ਸਿਰਫ ਖਤਾਂ ਅਤੇ ਰੱਦ ਹੋਏ ਅਰਜ਼ੀਆਂ ਵਿੱਚ ਦਫਨ ਹੋ ਰਹੇ ਨੇ। ਆਓ ਗੱਲ ਕਰੀਏ ਕੈਨੇਡਾ ਵਰਕ ਪਰਮਿਟ ਦੀਆਂ ਨਵੀਆਂ ਪਾਬੰਦੀਆਂ, ਸਖਤ ਹੋ ਰਹੀ ਪ੍ਰੋਸੈਸਿੰਗ ਅਤੇ ਸਫਲਤਾ ਦਰ ਦੀ ਹਕੀਕਤ ਦੀ। ਸਭ ਤੋਂ ਪਹਿਲਾਂ ਗੱਲ ਕਰੀਏ ਪ੍ਰੋਸੈਸਿੰਗ ਟਾਈਮ ਦੀ। ਜੇਕਰ ਤੁਸੀਂ ਕੈਨੇਡਾ ਦੇ ਅੰਦਰੋਂ ਹੀ ਵਰਕ ਪਰਮਿਟ ਲਈ ਅਰਜ਼ੀ ਦੇ ਰਹੇ ਹੋ, ਤਾਂ ਇਹ ਸਮਾਂ ਹੁਣ ਔਸਤ ਤੌਰ ਤੇ 128 ਦਿਨ ਲੱਗ ਰਿਹਾ ਹੈ। ਹਾਂ, ਤੁਸੀਂ ਠੀਕ ਸੁਣਿਆ, 128 ਦਿਨ। ਇਹ ਪਹਿਲਾਂ ਦੇ ਮੁਕਾਬਲੇ 2 ਤੋਂ 3 ਗੁਣਾ ਵੱਧ ਸਮਾਂ ਹੈ। ਇਹ ਤਾਂ ਉਹਨਾਂ ਲਈ ਹੈ ਜੋ ਪਹਿਲਾਂ ਹੀ ਕੈਨੇਡਾ ਵਿੱਚ ਨੇ, ਪਰ ਜੇਕਰ ਤੁਸੀਂ ਭਾਰਤ ਜਾਂ ਹੋਰ ਕਿਸੇ ਦੇਸ਼ ਤੋਂ ਅਰਜ਼ੀ ਪਾਉਂਦੇ ਹੋ ਤਾਂ ਤਿਆਰ ਰਹੋ, ਕਿਉਂਕਿ ਇਹ ਸਮਾਂ ਹੋਰ ਵੀ ਡਰਾਵਣਾ ਹੈ। ਭਾਰਤ ਤੋਂ ਵਰਕ ਪਰਮਿਟ ਲਈ ਅਰਜ਼ੀ ਪਾਉਣ ਵਾਲਿਆਂ ਲਈ ਹੁਣ 21 ਹਫ਼ਤੇ ਤੋਂ 24 ਹਫ਼ਤੇ ਲੱਗ ਰਹੇ ਹਨ। ਫਿਲੀਪੀਨਜ਼ ਤੋਂ ਆਉਣ ਵਾਲੇ ਲੋਕਾਂ ਲਈ ਇਹ ਸਮਾਂ ਲਗਭਗ 19 ਹਫ਼ਤੇ ਹੈ ਅਤੇ ਅਮਰੀਕਾ ਵਾਸੀਆਂ ਲਈ ਇਹ ਸਮਾਂ ਔਸਤ 11 ਹਫ਼ਤੇ ਹੈ। ਕੀ ਤੁਸੀਂ ਸੋਚ ਸਕਦੇ ਹੋ ਕਿ ਜਿੱਥੇ ਪਹਿਲਾਂ ਮਾਸਟਰਜ਼ ਡਿਗਰੀ ਵਾਲੇ ਨੌਜਵਾਨ ਸਿਰਫ 2-3 ਮਹੀਨੇ ਵਿੱਚ ਕੈਨੇਡਾ ਦੀ ਜ਼ਮੀਨ ਤੇ ਲੈਂਡ ਕਰ ਜਾਂਦੇ ਸੀ, ਹੁਣ ਉਹੀ ਵਿਅਕਤੀ ਅੱਧੇ ਤੋਂ ਜ਼ਿਆਦਾ ਸਾਲ ਤੱਕ ਸਿਰਫ ਉਡੀਕ ਕਰਦੇ ਰਹਿ ਜਾਂਦੇ ਨੇ? ਪਰ ਗੱਲ ਇੱਥੇ ਖਤਮ ਨਹੀਂ ਹੁੰਦੀ। ਕੈਨੇਡਾ ਵਰਕ ਪਰਮਿਟ ਲਈ ਜਿਨ੍ਹਾਂ ਨੂੰ ਕੰਪਨੀ ਨੇ ਨੌਕਰੀ ਦੀ ਪੇਸ਼ਕਸ਼ ਦਿੱਤੀ ਹੈ, ਉਹਨਾਂ ਨੂੰ LMIA labour market impact assessment ਲੈਣਾ ਲਾਜ਼ਮੀ ਹੋ ਗਿਆ ਹੈ। ਇਹ LMIA ਦੀ ਪ੍ਰੋਸੈਸਿੰਗ ਵੀ ਕੋਈ ਛੋਟੀ ਮੁੱਦਾ ਨਹੀਂ। 8 ਤੋਂ 10 ਹਫ਼ਤੇ ਲੱਗਦੇ ਹਨ ਆਮ ਕੰਮਾਂ ਲਈ, ਜਿਵੇਂ ਕਿ ਹਾਈ ਵੇਜ ਜਾਂ ਲੋ ਵੇਜ ਨੌਕਰੀਆਂ। ਹਾਲਾਂਕਿ ਕੁਝ ਖਾਸ ਕੇਸਾਂ ਵਿੱਚ ਗਲੋਬਲ ਟੈਲੈਂਟ ਸਟਰੀਮ ਰਾਹੀਂ 10 ਤੋਂ 15 ਬਿਜ਼ਨਸ ਦਿਨ ਵਿੱਚ ਪ੍ਰੋਸੈਸ ਹੋ ਜਾਂਦੇ ਹਨ, ਪਰ ਇਹ ਕੇਸ ਵੀ ਬਹੁਤ ਹੀ ਲਿਮਟਿਡ ਹਨ। ਕੈਨੇਡਾ ਦੀ ਸਰਕਾਰ ਨੇ ਹੁਣ ਹਰ ਅਰਜ਼ੀ ਨੂੰ ਮਾਈਕਰੋਸਕੋਪ ਹੇਠ ਰੱਖਣਾ ਸ਼ੁਰੂ ਕਰ ਦਿੱਤਾ ਹੈ। ਕੋਈ ਵੀ ਛੋਟੀ ਗਲਤੀ ਜਾਂ ਝੂਠੀ ਜਾਣਕਾਰੀ ਤੁਹਾਡੀ ਅਰਜ਼ੀ ਦੀ ਮੌਤ ਦਾ ਕਾਰਨ ਬਣ ਸਕਦੀ ਹੈ। ਹੁਣ ਵਰਕ ਪਰਮਿਟ ਲਈ ਤੁਸੀਂ ਆਪਣੇ ਨੌਕਰੀ ਦੇ ਆਫਰ ਲੈਟਰ ਤੋਂ ਇਲਾਵਾ ਕੰਪਨੀ ਦੇ ਪਿਛਲੇ 10 ਸਾਲਾਂ ਦੇ ਟੈਕਸ ਦਸਤਾਵੇਜ਼, ਨੌਕਰੀ ਦੀ ਅਸਲ ਹਕੀਕਤ, ਕੰਪਨੀ ਦੀ ਮਾਲੀ ਹਾਲਤ ਅਤੇ ਕਈ ਹੋਰ ਕੜੀਆਂ ਜਾਣਕਾਰੀਆਂ ਦੇਣੀਆਂ ਪੈਂਦੀਆਂ ਹਨ। ਹੁਣ ਜਿਹੜੇ ਨਵੇਂ ਨਿਯਮ ਆਏ ਹਨ, ਉਹਨਾਂ ਮੁਤਾਬਕ ਜੇ ਤੁਸੀਂ ਪਹਿਲਾਂ ਕਿਸੇ ਹੋਰ ਦੇਸ਼ ਵਿੱਚ ਰਹਿ ਚੁੱਕੇ ਹੋ ਜਾਂ ਕਿਸੇ ਹੋਰ ਦੇਸ਼ ਤੋਂ ਵੀਜ਼ਾ ਰੱਦ ਹੋਇਆ ਹੈ, ਤਾਂ ਇਹ ਜਾਣਕਾਰੀ ਲੁਕਾਉਣ ਤੇ ਤੁਹਾਡਾ ਕੈਨੇਡਾ ਵਰਕ ਪਰਮਿਟ ਸਿੱਧਾ ਰੱਦ ਹੋ ਜਾਵੇਗਾ। ਦੁੱਖ ਦੀ ਗੱਲ ਇਹ ਹੈ ਕਿ ਕੈਨੇਡਾ ਸਰਕਾਰ ਨੇ ਹੁਣ ਵਰਕ ਪਰਮਿਟ ਦੀ ਸਫਲਤਾ ਦਰ 40 ਤੋਂ 50% ਤੱਕ ਘਟਾ ਦਿੱਤੀ ਹੈ। ਮਤਲਬ ਹਰੇਕ 10 ਅਰਜ਼ੀਆਂ ਵਿੱਚੋਂ 5 ਜਾਂ 6 ਅਰਜ਼ੀਆਂ ਰੱਦ ਹੋ ਰਹੀਆਂ ਹਨ। ਸੋਚੋ ਕਿੰਨੀ ਵੱਡੀ ਨਿਰਾਸ਼ਾ ਹੈ ਉਹ ਲੋਕਾਂ ਲਈ ਜੋ ਆਪਣਾ ਘਰ-ਬਾਰ ਵੇਚ ਕੇ, ਕਰਜ਼ਾ ਲੈ ਕੇ ਇਹ ਸੁਪਨਾ ਵੇਖਦੇ ਨੇ। ਇਸ ਤੋਂ ਵੀ ਵੱਧ ਕੇ ਹੋਰ ਵੱਡੀ ਪਾਬੰਦੀ ਲਾਈ ਗਈ ਹੈ ਲਾਈਵ ਵਰਕ ਅਥੈਂਟਿਕੇਸ਼ਨ ਟੈਸਟ ਦੀ। ਹੁਣ ਜਦੋਂ ਤੁਸੀਂ ਕੈਨੇਡਾ ਪੁੱਜ ਜਾਓਗੇ, ਤੁਹਾਨੂੰ ਸਰਕਾਰੀ ਇੰਟਰਵਿਊ ਦੇਣਾ ਪਵੇਗਾ। ਉੱਥੇ ਪੁੱਛਿਆ ਜਾਵੇਗਾ ਕਿ ਤੁਸੀਂ ਸੱਚਮੁੱਚ ਕੰਮ ਕਰਨ ਆਏ ਹੋ ਜਾਂ ਝੂਠ ਬੋਲ ਕੇ ਆਏ ਹੋ। ਜੇਕਰ ਤੁਹਾਡਾ ਜਵਾਬ ਸੰਤੋਸ਼ਜਨਕ ਨਾ ਹੋਇਆ, ਤਾਂ ਤੁਸੀਂ ਕੈਨੇਡਾ ਵਿੱਚ ਕੰਮ ਨਹੀਂ ਕਰ ਸਕੋਗੇ। ਇਹ ਟੈਸਟ ਜਿਨ੍ਹਾਂ ਦੀ ਅੰਗਰੇਜ਼ੀ ਕਮਜ਼ੋਰ ਹੈ, ਉਹਨਾਂ ਲਈ ਹੋਰ ਵੱਡੀ ਚੁਣੌਤੀ ਬਣ ਗਿਆ ਹੈ। ਔਰ ਚੌਂਕਾਉਣ ਵਾਲੀ ਗੱਲ ਇਹ ਵੀ ਹੈ ਕਿ ਭਾਰਤ ਵਿੱਚੋਂ ਆ ਰਹੇ ਲੋਕਾਂ ਲਈ ਵਰਕ ਪਰਮਿਟ ਦੀ ਪ੍ਰੋਸੈਸਿੰਗ ਟਾਈਮ ਹੁਣ ਅੱਠਵਾਂ ਹੋਈ ਹੈ ਅਤੇ ਪੂਰੇ ਵਿਸ਼ਵ ਵਿੱਚ ਭਾਰਤ ਦੀ ਗਿਣਤੀ ਸਭ ਤੋਂ ਲੰਬੀ ਉਡੀਕ ਵਾਲੇ ਦੇਸ਼ਾਂ ਵਿੱਚ ਹੋ ਰਹੀ ਹੈ। ਇਨ੍ਹਾਂ ਸਮਿਆਂ ਵਿੱਚ ਜਦੋਂ ਕਿਸੇ ਨੌਜਵਾਨ ਨੇ ਨੌਕਰੀ ਦੀ ਪੇਸ਼ਕਸ਼ ਲੈਣੀ ਹੋਵੇ ਅਤੇ ਕੰਮ ਤੇ ਲੱਗਣਾ ਹੋਵੇ, ਕੈਨੇਡਾ ਦੀ ਇਹ ਸਿਸਟਮ ਉਸ ਦੇ ਸਾਰੇ ਸੁਪਨੇ ਤੋੜ ਦਿੰਦੀ ਹੈ।
ਜੇਕਰ ਤੁਸੀਂ ਭਾਰਤ ਤੋਂ ਕੰਮ ਕਰਨ ਆਉਣ ਦੀ ਸੋਚ ਰਹੇ ਹੋ, ਤਾਂ ਇਹ ਵੀ ਜਾਣ ਲਵੋ ਕਿ ਕੈਨੇਡਾ ਦਾ ਰੈਗੂਲਰ ਵਰਕ ਪਰਮਿਟ 21 ਤੋਂ 24 ਹਫ਼ਤੇ ਲੈ ਸਕਦਾ ਹੈ, ਪਰ ਜੇਕਰ ਤੁਸੀਂ ਗਲੋਬਲ ਟੈਲੈਂਟ ਸਟਰੀਮ ਜਾਂ SDS ਰਾਹੀਂ ਆਉਂਦੇ ਹੋ ਤਾਂ ਸਮਾਂ 20 ਦਿਨ ਵਿੱਚ ਵੀ ਹੋ ਸਕਦਾ ਹੈ। ਹੋਣਹਾਰ ਵਿਦਿਆਰਥੀਆਂ ਲਈ ਵੀ ਖਬਰ ਇਹ ਹੈ ਕਿ ਵਿਦਿਆਰਥੀ ਵੀਜ਼ਾ 7 ਤੋਂ 10 ਹਫ਼ਤੇ ਲੱਗ ਰਹੇ ਹਨ ਅਤੇ SDS ਰਾਹੀਂ ਤਾਂ 20 ਦਿਨ ਵਿੱਚ ਵੀ ਆ ਸਕਦਾ ਹੈ, ਪਰ ਇਹ ਹਮੇਸ਼ਾ ਨਹੀਂ ਹੁੰਦਾ। ਇਹ ਸਾਰੀ ਜਾਣਕਾਰੀ ਸੁਣ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਕੈਨੇਡਾ ਜਾਣਾ ਹੁਣ ਪਹਿਲਾਂ ਵਾਂਗ ਆਸਾਨ ਨਹੀਂ ਰਹਿ ਗਿਆ। ਇਸ ਕਰਕੇ ਪੰਜਾਬੀਓ, ਅੱਖਾਂ ਖੋਲ੍ਹੋ ਅਤੇ ਸਮਝਦਾਰੀ ਨਾਲ ਕਦਮ ਚੁੱਕੋ। ਜੇ ਤੁਸੀਂ ਵੀ ਕੈਨੇਡਾ ਜਾਣ ਦਾ ਸੁਪਨਾ ਵੇਖ ਰਹੇ ਹੋ, ਤਾਂ ਪਹਿਲਾਂ ਆਪਣੀ ਫਾਈਲ ਪੂਰੀ ਤਿਆਰ ਕਰੋ, ਸਹੀ ਦਸਤਾਵੇਜ਼ ਲਵੋ ਅਤੇ ਫਰਾਡ ਏਜੰਟਾਂ ਤੋਂ ਦੂਰ ਰਹੋ। ਹੁਣੇ ਹੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਤਾਂ ਜੋ ਹੋਰ ਵੀ ਭੈਣ ਭਰਾਵਾਂ ਤੱਕ ਇਹ ਸੱਚਾਈ ਪਹੁੰਚੇ। ਕਮੈਂਟ ਕਰਕੇ ਦੱਸੋ, ਹਾਂ, ਜੇ ਤੁਸੀਂ ਅਜੇ ਵੀ ਕੈਨੇਡਾ ਜਾਣਾ ਚਾਹੁੰਦੇ ਹੋ ਜਾਂ ਨਹੀਂ। ਜੇ ਹੁਣ ਇਹ ਸੁਪਨਾ ਨਹੀਂ ਵੇਖਦੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਅਸੀਂ ਤੁਹਾਡੇ ਲਈ ਹਰ ਹਫ਼ਤੇ ਲਿਆਉਂਦੇ ਰਹਾਂਗੇ ਤਾਜ਼ਾ ਅਪਡੇਟ, ਨਵੇਂ ਨਿਯਮ ਅਤੇ ਤੁਹਾਡੀਆਂ ਪਰੇਸ਼ਾਨੀਆਂ ਦੇ ਹੱਲ। ਆਉਣ ਵਾਲੀ ਵੀਡੀਓ 'ਚ ਮਿਲਦੇ ਹਾਂ, ਧੰਨਵਾਦ।